ਨਾ ਦੇ ਯਾਰ।
ਉਹ ਨਹੀਂ ਮੈਂ ਕਿਹਾ 40 ਤੋਂ ਘੱਟ ਦੇਣੀ ਹੀ ਨਹੀਂ ਆਪਾਂ ਨਹੀਂ ਦੇਣੀ 40 ਤੋਂ
ਉਰਾ ਤਾਂ ਕਰ ਤੂੰ ਜਮੀ ਨਾ ਦੇਈ ਜਮੀ ਨਾ ਦੇਈ ਕਿ ਵਾਪਸ ਫੜ ਆਪਣਾ ਓ ਛੜਾ ਖਿੱਚ ਕੇ
ਆ ਤੇ ਚਲਾ ਗਿਆ
ਦਲਾਲ ਨੇ ਥੱਲੇ ਹੱਥ ਲਾਇਆ ਬੱਚੇ ਦੇ ਇੱਕ ਮਿੰਟ ਜੀ ਗੱਲ ਸੁਣੋ।
मैं भज गया था तू ते-
ਕੌਣ ਬਾਬਾ ਸੀਗਾ
ਤਿੰਨ ਮਹੀਨੇ ਤਿੰਨ ਬੱਚੇ ਦਿੰਦੀ ਆ ਇਹ
मैं ब- मैं भज-
ਓਏ ਮੈਂ ਇਨਸਾਨ ਤਾਂ ਨੱਤ ਹੀ ਹੁੰਦਾ, ਸੁੱਚਾ ਮਨ
ਦੋ ਸੂਏ ਦੇ ਤੇ ਨੇ ਤੀਜਾ ਦੇ
ਸਹੀ ਗੱਲ ਹੈ ਸਹੀ ਗੱਲ
ਚਾਹੀਦਾ ਸੱਚਾ ਹੋਵੇ ਇਨਸਾਨ ਨੱਤ ਹੀ ਹੋਇਆ
ਬਈ ਇਹ ਸਭ ਬੱਕਰੇ ਦਾ ਸੁੱਖ ਨਹੀਂ ਮਨਾਈ ਹੈਗੀ ਅੱਜ ਨਹੀਂ ਕਿਤੇ ਫੇਰ ਫੱਟੇ ਤੇ ਜਾਣੀ ਜਾਣਾ ਇੱਕ ਦਿਨ ਆਪਾਂ ਵੀ ਮਿਸ਼ੇ ਚ ਕਬਰਾਂ ਜਾਣੀ ਜਾਣਾ।
ਨਾ
ਆਪਾਂ ਕਿਹੜਾ ਹੀ ਰਹਾਂਗੇ।
ਦੇਖ ਲੈ, ਸਹੀ ਹੈ ਮੁੱਲ ਤਾਂ ਸਹੀ ਲੱਗਾ।
ਹੋ
ਤੈਨੂੰ ਕਿਸੇ ਨੇ ਮੁੱਦਾ ਨਹੀਂ ਤੋਂ ਬਾਅਦ।
ਆਪਣਾ ਸਰੀਰ
ਉਹ ਕੋਈ ਗੱਲ ਨਹੀਂ ਵੀਰ ਜੀ, ਫਿਰ ਕੀ ਹੋ ਗਿਆ?
ਲੈ ਗੁੱਸਾ ਕਰ
ਆਹ,
ਕੋਈ ਨਹੀਂ
ਨਹੀਂ ਨਹੀਂ ਗੁੱਸਾ ਸੌਦੇ 'ਚ ਨਹੀਂ ਗੁੱਸਾ ਕੋਈ ਵੀ ਹੁੰਦਾ
ਨਹੀਂ ਆਪਾਂ ਹਾਂ ਨਹੀਂ ਆਪਾਂ ਉਹ ਤਾਂ ਹੀ ਕਹਿੰਦੇ ਵੀ ਆਪਾਂ ਕੋਈ ਗੱਲ ਨਹੀਂ
ਓਏ ਬਾਈ ਲੈ ਇੱਕ ਸੱਟ ਦੱਸ ਦੇ ਕਿੰਨੇ ਦੀਆਂ ਦੇਣੀਆਂ
40 ਦੀਆਂ ਦੇਣੀਆਂ ਵੀਰੇ
ਦੇਣੀਆਂ ਕਿੰਨੇ 40 ਦੀਆਂ
40 ਤਾਂ ਤੇਰਾ ਸੁਣ ਲਿਆ।
ਨਹੀਂ ਆਪਾਂ 50 ਵੀ ਮੈਂ ਤਾਂ ਕਿਹਾ ਵਾ, 40 ਤਾਂ ਹੀ ਕਿਹਾ ਵੀ ਦੇਣੀਆਂ 40 ਦੀਆਂ।
40 ਦੀਆਂ ਉਹ ਲੈ ਕੇ ਕਿੱਥੇ ਜਾਊ?
ਚਲੋ ਉਹ
ਖਰਚਾ ਪਊ 10000 ਗੱਡੀ ਦਾ ਯੂਪੀ ਸਹਾਰਨਪੁਰ ਦਾ।
ਪੱਕੇ ਨਾਲ ਮੰਗ ਲਾ ਬਾਈ ਤੂੰ ਵੀ ਫਿਰ ਇੱਕੋ ਗੱਲ ਯਾਰ।
ਹੈ
ਨਾ
ਪੱਕਿਆ ਨਾਲ ਇੱਕੋ ਗੱਲ ਤੂੰ ਵੀ।
ਪੱਕੇ ਨਾ ਮੰਗ ਲਾ।
ਹਾਂ, ਕਸਾਈ ਕਾਹਤੋਂ ਕਰਦਾ ਫਿਰ?
ਸਾਢੇ ਬੱਤੀ ਦੀਆਂ ਦੇ 33 ਦੀਆਂ ਦੇ
ਨਹੀਂ ਆਪਾਂ ਨੂੰ
ਤੇਤੀ ਦੀਆਂ ਦੇ ਦੇ ਜੇ ਤੇ ਦੇਣੀਆਂ ਤੇ ਤੇਤੀ ਦੀਆਂ
ओ बाबा बस कर रहे
ਫੜ ਬਾਈ।
ਬਸ ਰਹਿਣ ਦੇ ਫਿਰ ਕੋਈ ਨਹੀਂ ਰੋਕ ਲਾ ਰੋਕ ਲਾ ਕੋਈ ਨੀ।
ਕਰ ਜਾ ਅ ਮਾਮੇ ਨੂੰ ਮੈਂ ਕਰੂੰਗਾ।
ਘੇਰ ਉਹਨੂੰ ਝੋਟੇ
ਬੋਟਾ
ਆ ਜਰਾ
ਨੂੰ।
ਦੇਖ ਲਾ।
33 ਦੀਆਂ।
ਨਹੀਂ ਮੈਂ ਕਿਹਾ
ਇੱਕੋ ਹੀ ਗੱਲ ਆ ਯਾਰ ਤੂੰ ਫਿਰ ਬਾਹਲਾ
33 ਦੀਆਂ 33 ਦੀਆਂ।
ਨਹੀਂ ਮੈਂ ਕਿਹਾ ਦੇਣੀਆਂ ਉਹ ਨਹੀਂ ਸਰਦਾਰ ਜੀ।
ਹੈਂ
ਚੱਲ ਫੇਰ ਠੀਕ ਵਾ।
ਉਹ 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 ਨਹੀਂ ਬੋਲਦਾ
ਇੱਕੋ ਹੀ ਗੱਲ ਕਰ ਦੇ ਓਏ ਆ ਜਾ ਤੂੰ ਤਾਂ ਫੜ ਕੇ ਦਾ ਲਿਆ ਕਿਤੇ ਗੱਲ ਹਾਂ ਹੋ ਜੇ ਕੁਛ ਆਪਣੇ ਅਗਲਾ ਕੋਈ ਪੈਸੇ ਦਿਓ ਮੈਨੂੰ।
ਓ ਯਾ ਆਈ ਕੱਚੀ।
ਹੈ ਕੱਚੀ ਨਹੀਂ ਕਰਨੀ, ਆ ਜਾ ਬਾਬੇ।
ਆਈ ਕੱਚੀ ਫਿਰ।
ਕਹਿੰਦੇ ਸੋਨਾ ਵੀ
ਉਹਦਾ ਭੱਜ ਗਿਆ ਯਾਰ। ਓ ਬਾਈ ਆ ਜਾ ਉਰੇ ਖਾੜੇ 'ਚ ਤਾਂ ਆ ਜਾ।
ਓਏ ਆਇਆ ਮੀਆਂ ਤੂੰ ਮਾ ਗਿਆ ਹੋ।
ਉੱਦਾਂ ਚਰਬ ਚੜਿਆ
ਫੰਡਰਾਂ ਨੇ ਜ਼ੀਰੋ ਜ਼ੀਰੋ ਫੰਡਰ ਜ਼ੀਰੋ ਫੰਡਰਾਂ ਸੂਆਂ ਤੋਂ ਪਤਾ ਲੱਗਦਾ ਹੈ, ਜ਼ੀਰੋ ਫੰਡਰਾਂ ਨੇ।
ਮੰਡੀ ਕੇ ਹਾਂ ਹਾਂ ਤਿੰਨਾਂ ਮਹੀਨਿਆਂ ਦੀ ਤਾਂ ਬੱਕਰੀ ਉੱਦਾਂ ਦਿਸ ਪੈਂਦੀ।
ਹਾਂ ਓ ਬਾਈ ਆ ਜਾ ਉਰੇ।
ਉਹ ਸਲਾਹ ਕਰ ਦਿਓ
ਓਏ ਉਰੇ ਤਾਂ ਆ ਜਾ ਯਾਰ।
ਕੋਈ ਨਹੀਂ
ਕੋਈ ਗੱਲ ਨਹੀਂ ਕੋਲੇ ਹੀ ਆ
पैसे ज्यादा लाते पक नहीं नहीं लेके कहाँ कहाँ जाएगा
ਉਹ ਕੋਈ ਨਹੀਂ, ਤੂੰ ਖੜ ਲੱਗਦਾ ਖੜ ਜਾ। ਲਿਆ ਬਾਂਹ ਫੜ ਕੇ
ਓ ਯਾਰ ਤੂੰ ਭੱਜਦਾ ਕਾ ਤੂੰ ਨਾ ਨਹੀਂ ਸਾਨੂੰ ਲੱਗਦਾ
ओ और कहाँ कहाँ पर जाएगा मैं
ਇਹ ਲੈ ਬੇਇੱਜ਼ਤੀ ਆ ਸਾਡੇ 33 ਦੀ।
ਉਹ ਨਹੀਂ ਮੈਂ ਕਿਹਾ ਜੀ।
ओ बाबा और देख ले तू, इसके मगर हो गया मरेगा तू और देख ले।
ਮਰ ਮਰੇ ਜਾਂਦੇ ਅੱਜ।
कमाल के बंदे हो तुम।
ਕੈਮਰਾ ਦੇਈ ਨਾ ਦੇਈ ਯਾਰ।
ਉਹ ਨਹੀਂ ਮੈਂ ਕਿਹਾ 40 ਤੋਂ ਘੱਟ ਦੇਣੀ ਹੀ ਨਹੀਂ ਆਪਾਂ ਨਹੀਂ ਦੇਣੀ 40 ਤੋਂ
ਉਰਾ ਤਾਂ ਕਰ ਤੂੰ ਜਮੀ ਨਾ ਦੇਈ ਜਮੀ ਨਾ ਦੇਈ ਕੇਰਾ ਮੈਨੂੰ ਸੱਟ ਲਾ ਜਾਂਦੇ। ਇਹ ਲੈ ਪੂਰੀਆਂ 35 ਦੀਆਂ ਦਿੰਨੇ ਨਾ ਦੇ ਆ ਚੱਲੀਏ ਵੀ ਹੁਣ ਨਹੀਂ ਦੇ
ਚਲੋ ਕੋਈ ਗੱਲ ਨੀ।
ਪੂਰਾ
ਆਇਆ ਓਏ
ਉਹ ਨਹੀਂ ਰਮਣੀ ਉਹ ਨਹੀਂ ਰਮਣੀ
ਆ ਹੈ ਓ ਆ
ਆ ਜਾ
और ना कर दे
ਉਹ ਰਮਣੀ ਨਹੀਂ ਦੇਣੀ
ਜਾ ਰੇ
ਚੱਕ
ਨਹੀਂ ਉਹ ਨਹੀਂ
ਇਹ ਖਿੱਚ ਕੇ
ਚੱਕ
ਉਹ ਨਹੀਂ
ਆ ਜਾ ਆ ਜਾ
और नहीं
ਦੇਣੀਆਂ
ਇਹ
लेनी पैंतीस की क्या
ਰਮਣੀ ਉਰੇ ਆ ਗੱਲ
ਬੇਇੱਜ਼ਤੀ ਬੇਇੱਜ਼ਤੀ ਆ, ਬੇਇੱਜ਼ਤੀ ਆ, ਬੇਇੱਜ਼ਤੀ ਆ।
ਉਹ ਖੜ ਜਾ ਮੈਨੂੰ ਫੜਾ ਦੇ ਯਾਰ ਮਿੰਟ ਫੜਾ
ओ बेच
ਨਹੀਂ ਮੈਂ ਕਿਹਾ
ਤਾਂ ਮਾਲ ਹੈ ਓਏ ਤੂੰ ਛੱਡ ਦੇ ਯਾਰ ਫੜਾ ਬਾਬੇ ਫੜਾ ਫੜ ਆ ਸਾਈ ਵਾਲਾ ਨੋਟ ਵਾਪਸ ਫੜ ਆਪਣਾ
ਮੈਂ ਮੇਰੇ ਮੈਂ ਉਹ ਨਹੀਂ ਜ਼ਿਆਦਾ ਹੋ ਯਾਰ ਫੜਾ ਉਰੇ ਮੈਂ ਦਿੱਤੀ
ਆ ਤੇ ਚਲਾ ਗਿਆ
ਓ ਛੜਾ ਖਿੱਚ ਕੇ ਲੈ। ਗੱਡੀ ਕਿੱਥੇ ਆ
गड्ढे में है बाबा कहाँ ले जाएगा तू बता पैसे हाँ
ਹੈਂ
ਆ ਫੜ।
क्या बननी है यहाँ?
ਤੂੰ ਡਾਕਟਰ ਸੱਦ ਕੇ ਚੈੱਕ ਕਰਾ ਲਾ ਆਪਦਾ, ਡਾਕਟਰ ਸੱਦ ਲੈ ਕੋਈ।
ये क्या बननी है देख।
ਲੈ ਦੇਖ ਲਓ ਓਏ ਨਾ ਸੰਨੀ ਖਾ ਚਾਰ ਖਾਂਦੇ ਨੇ ਭੈਣ ਚੋਦੀਆਂ ਚਾਰ। ਤੂੰ ਪੈਸੇ ਫੜਾ ਯਾਰ
बाबा क्या बननी है यहाँ
ਦਾਣੇ ਤੋਂ ਆਈਆਂ ਇਹ ਦਾਣਾ ਖਾਂਦੀਆਂ ਪੂਰਾ ਹੁਣ
ਉਹ ਪੈਸੇ ਫੜਾ।
हाँ।
ਕਿੰਨੇ
क्या बननी है यहाँ
ਉਹ ਪੈਸੇ ਤਾਂ ਫੜਾ ਦੇ।
ਤੂੰ ਪੈਸੇ ਫੜਾ ਯਾਰ।
हाँ।
ਦੇ ਪੈਸੇ ਛੋੜ ਕਰਾ ਲਾਂਗੇ।
ਉਹ ਯਾਰ ਕਿੱਧਰ ਕੀ ਸ਼ਿਵਰਾ ਹੋਇਆ ਕੋਈ ਉਹ
ये गाबन है यार नहीं है
ਫਿਰ ਹੁਣ ਗੱਬਣਾ ਮੈਂ ਫੰਡਰਾਂ ਅਹ ਗੱਬਣਾ ਕਿਵੇਂ ਕਰਾਂ
ਉਹਦਾ ਪਹਿਲਾਂ ਹੀ ਕਹਿੰਦਾ ਖਮ- ਖਾਲੀ ਆ ਪਹਿਲਾਂ ਹੀ ਕਹੀ ਜਾਂਦਾ ਖਾਲੀ ਖਾਲੀ ਕਰਕੇ ਲੈਂਦਾ ਉਹ ਪਹਿਲਾਂ ਹੀ ਖਾਲੀ ਖਾਲੀ ਕਹੀ ਜਾਂਦਾ ਉਹਨੂੰ।
ਹਾਂ।
ਉਹ ਗੱਬਣਾ ਕਹੀ ਜਾਂਦੇ ਨੇ ਜਦੋਂ ਬਦਨਾਮ ਚੱਲੀ ਜਾਂਦਾ ਗਾ ਨਾ ਉਹ ਫੜ ਲਈ ਬੰਦਿਆਂ ਨੂੰ। ਉਹ ਤੂੰ ਪੈਸੇ ਦਿੰਦੀ ਆ। ਠੀਕ ਨੇ ਬੱਕ- ਠੀਕ ਨੇ ਬੱਕਰੀਆਂ।
नहीं बाबा कह दे
ਹੈ ਬੱਕਰੀਆਂ ਤੇਰੀਆਂ ਨੇ ਪਹਿਲਾਂ ਨਹੀਂ ਫਿਰ ਬੱਕਰੀਆਂ ਅਸੀਂ ਵੇਚ ਕੇ ਦਿਖਾਵਾਂਗੇ। ਆ ਫੜ ਸਾਈ ਤੇਰੀ ਕਿਉਂ ਜੀ? ਬੱਕਰੀਆਂ ਵੇਚਾਂਗੇ ਤੇਰੀਆਂ ਬਈ। ਫੜ ਮਾੜੀਆਂ ਜਿਹੀਆਂ ਲਿਆਉਣੇ ਆ ਗਾਹਕ ਹੁਣ ਅਸੀਂ। ਕਿਉਂ ਜੀ? ਇਹ ਨਹੀਂ ਪਤਾ 35 ਪੁੱਤੀ ਚੱਕ ਦੀਏ।
ਨਾ ਕਰੀ। ਦੁਬਾਰੇ ਹੁਣ ਬੰਦਾ ਮੁੜ ਕੇ ਬੱਕਰਾ ਫੜੀ
ਨਹੀਂ ਉਹ ਗਾ- ਗਾ- ਇਹ ਸੋ- ਇਹ ਜਿਹੀ ਮੰਡੀ 'ਚ ਨਾ ਵੜਨ ਦਾ ਇਹ ਜਿਹਾ ਬੰਦਾ ਝੂਠਾ ਵਾ। ਜਿਹੜਾ ਸੌਦਾ ਤੇ ਬੰਦਾ ਦਲਾਲ ਨੂੰ ਕੀਤਾ ਤੇ ਸੌਦਾ ਕਰ ਲੈ ਉਹ ਪਹਿਲਾਂ ਹੀ ਖਾਲੀ ਕਰਕੇ ਲੈਂਦਾ ਵਾ। ਨਾਲੇ ਮੈਂ ਕਹਿੰਦਾ ਲਿਆ ਡਾਕਟਰ ਚੈੱਕ ਕਰਾ।
ਨਹੀਂ ਜਿਹੜੀ ਜਵਾਨ ਹੋਊਗੀ ਤੂੰ ਫੰਡਰ ਕਹਿ ਕੇ ਲਈਆਂ ਵਾ ਤੂੰ ਜਵਾਨ ਕਰਕੇ
ਇਹ ਜਿਹਾ ਬੰਦਾ ਹੀ ਨਾ ਮੰਡੀ 'ਚ ਵੜਨ ਦਾ ਤੁਸੀਂ ਪਹਿਲਾਂ ਪੁੱਛੋ ਕਿ ਇਹ ਜਿਹਾ ਬੰਦਾ।
वो बाबा पूछ के पता कर
ਧੱਕਾ ਕੋਈ ਨਹੀਂ ਤੇਰੇ ਨਾਲ ਜਾਣਾ ਜਾ। 15 ਇਹ ਸਾਢੇ 17 17 ਦੀਆਂ ਪੈ ਗਈਆਂ ਕੀ ਮਹਿੰਗੀਆਂ ਨੇ ਇਹ? ਕੋਈ ਮਹਿੰਗੀਆਂ ਨਹੀਂ ਹੈਗੀਆਂ।
ਉਹ ਨਹੀਂ ਇਹ ਜਿਹਾ ਬੰਦਾ ਹੀ ਨਾ ਮੰਡੀ 'ਚ ਵੜਨ ਦਾ ਜਿਹੜਾ ਝੂਠਾ ਬੰਦਾ।
ਹਾਂ। ਹਾਂ ਲੱਖ ਰੁਪਏ ਦੀ ਗੱਲ ਹੈ।
ਅਸੂਲ ਹੀ ਨਹੀਂ ਕੋਈ ਤੁਹਾਡਾ ਮੰਡੀ ਦਾ ਕੋਈ
ਲਾ
90 90 ਹਜ਼ਾਰ ਦੀ ਮੈਂ ਲੈਣਾ ਚਾਹੀਦਾ ਦੋਨੇ ਨਿਕਲ ਜਾ ਇੱਕ ਵਾਰੀ ਥੱਲੇ ਬਹਿ ਕੇ ਲੈਣੀ ਲੈਣੀ
ਆ ਲੈ ਬਾਬੇ ਨੂੰ ਬੁਲਾ। ਉਹਨੂੰ ਲੱਗੀਆਂ ਮਹਿੰਗੀਆਂ ਉਹ ਕਹਿੰਦਾ ਫੰਡ ਇਹ ਤਾਂ ਫੰਡ ਰਹਿ ਗਿਆ ਬਣ ਨਹੀਂ ਹੈ ਮੈਂ ਲੈ ਲੈਤਾ ਭਾਈ।
ਵੀਰੇ ਹੁਣ ਤੁਸੀਂ ਸੌਦਾ ਕਰਾਇਆ ਤੁਸੀਂ ਦੇਖੋ ਇਸ ਚੀਜ਼ ਨੂੰ ਸਾਨੂੰ ਨਾ ਖਿੱਚੋ ਇਹਦੇ ਚ
ਅਸੀਂ ਕਰਾਏ
ਤੁਸੀਂ ਮੰਡੇ ਤੁਸੀਂ ਬੰਦੇ ਸੀ
ਨਹੀਂ ਮੰਡੀ ਵਾਲੇ ਤਾਂ ਤਾਂ ਆਉਣੇ ਤੁਹਾਡੇ ਸਾਈ ਦਿੱਤੀ ਆਪੇ
ਕਿਹੜਾ ਬੰਦਾ ਆਪਣਾ ਪੁੱਛ ਲਾ ਆ ਯਾਰ 100 ਰੁਪਏ ਫੜਾ ਕੇ ਗਏ ਆ
ਹਾਂ ਤੇ ਖੜਾ ਹੋ ਜਾਂਦੇ
ਹੈ
ਫੜਾ ਕੇ ਗਏ 100
ਹਾਈ ਹਾਈ ਫੜ ਫੜ ਕੇ।
ਫਿਰ 100 ਰੁਪਏ ਫੇਰ ਮੋੜਿਆ ਕਾਹਤੇ ਤੁਸੀਂ?
ਉਹਦਾ ਇਹਨੂੰ ਦੇਤਾ ਇਹਨੂੰ ਸਿਆਣੇ ਬਣੇ ਫੜਾ ਦਾ ਜੀ ਉਹਨੂੰ
ਫਿਰ ਮੋੜੋ ਜੇ ਤੁਸੀਂ ਸੌਦਾ ਹੀ ਕਰ ਲਿਆ
ਉਹ ਕਹਿੰਦਾ ਮੈਂ ਲੈਂਦਾ ਹੀ ਨਹੀਂ। ਇਹ ਤਾਂ ਮੁੱਕਰ ਗਿਆ ਬੰਦਾ।
ਫੇਰ
ਪਹਿਲੇ ਕਿਹੜੇ ਲਾ ਕੇ ਗਏ ਪੈਸੇ ਦੁਬਾਰਾ ਫੇਰ ਆਏ ਆ।
ਅਸੀਂ ਕਰਾਇਆ ਸੌਦਾ ਦੋਵਾਂ ਨੇ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਂ ਮੈਂ ਜਿਹੜੀ ਗੱਲ ਕਰੂੰਗਾ ਜਾਇਜ਼। ਹੁਣ ਇਹ ਮੁੱਕਰ ਗਿਆ।
ਦੋਵਾਂ ਨੇ ਕਰਾਇਆ
ਤੁਸੀਂ ਸੌਦਾ ਕਰਾਇਆ ਸੀ?
ਹਾਂਜੀ।
ਤੁਸੀਂ ਅੱਜ ਤੋਂ ਬਾਅਦ ਇਹਦਾ ਸੌਦਾ ਨਹੀਂ ਕਰਾਉਣਾ।
ਠੀਕ ਹੈ ਮਿੱਠੂ ਗੱਲ
बाबा मेरी गल सुन
ਨਹੀਂ ਨਹੀਂ ਬਾ- ਮੈਂ ਤੇਰੀ
ਬਾਬੇ ਦੀ
मेरे
ਗੱਲ ਬਾਅਦ ਸੁਣੂ
ਪੱਕੀ ਹੈ
चलो ठीक
ਤੈ ਤੁਸੀਂ ਸੌਦਾ ਨਹੀਂ ਕਰਾਉਣਾ।
ਗੱਲ ਬਾਬੇ ਦੀ ਪੱਕੀ ਹੈ
ਦੇਖੋ ਜਿਹੜਾ ਬੰਦਾ ਮੁੱਕਰਦਾ ਤੁਸੀਂ ਕਹਿੰਦੇ ਨੇ ਇਹ ਮੁੱਕਰਿਆ ਤੁਸੀਂ ਇਹਦੇ ਲਵੇ ਸੌਦਾ ਨਹੀਂ ਕਰਾਉਣਾ। ਇਹ ਆਪਦੇ ਦਮ ਤੇ ਲਵੇ ਸਿੱਧਾ।
ਠੀਕ ਹੈ ਮਿੱਠੂ ਇਹਦਾ ਸੌਦਾ ਨਾ ਕਰਾਈ। ਜਮਾ। ਅਗਲਾ ਲਵੇ ਨਾ ਲਵੇ। ਕਿਉਂ ਵੀ? ਗੱਲ ਲੱਖ ਰੁਪਏ ਦੀ
ਹੁਣ ਤੂੰ ਦੱਸ ਆ ਜੀ ਕੀ ਕਹਿਣਾ?
अब मेरी सुनो गल मेरी मेरी गल सुनो आपा लाए थे इसके पच्चीस हजार रुपए दोनों के फंडर पे मेरी गल सुनो।
ਇੱਕ ਮਿੰਟ ਵੀਰੇ ਬੋਲੋ ਨਾ ਹਾਂ ਤੁਸੀਂ ਹਾਂ ਤੁਸੀਂ ਸੁਣਾ 25 ਮੈਂ ਸੁਣੀ ਜਾਂਦਾ।
एंड आपा करके जो है ना सदीक ने जो है ना इकतीस हजार रुपए करके चला गया।
31 ਕਰ ਕਰਕੇ ਚਲੇ ਗਿਆ।
इकतीस कह के चला गया।
ਹਾਂ।
तो मैं गेड़ा काट के आया ये दोनों बंदे खड़े सी यहाँ से।
ਘੰਟਾ ਪਹਿਲਾਂ ਜੀ
ਹਾਂ।
सदीक कहने लगा चाचा नु जो है ना भाई तू सौदा करा दे इनका।
ਹਾਂ।
मगा भाई सौदा मेरा पूरा हो गया मैं सौदा और बदले नहीं
ਬਾਈ ਕਿੱਥੇ ਆ ਬੱਕਰੀਆਂ ਵਾਲਾ? ਇੱਥੇ ਆਈ ਬਾਈ ਤੂੰ ਵੀ ਉਰੇ ਆ
ਸੁਣੋ ਸੁਣੋ ਆ ਜਾ ਆ ਜਾ ਵੀਰੇ
गल इसकी है क्या ठीक है नहीं
ਇੱਧਰ ਆ ਜਾ ਯਾਰ
ਮੇਰੇ ਨਾਲ ਆ ਜਾ।
कोई
ਉਰੇ ਆ ਜਾ ਹਾਂ ਬੋਲੀ ਚੱਲ ਹਾਜੀ ਬੋਲੀ ਚੱਲ।
कोई कोई सौदा पचास का सौ का पाँच सौ चार सौ का हो तो ठीक है।
ਬਾਈ ਜਲਦੀ ਨਿਬੇੜੋ ਕੰਮ ਲੰਬੀ ਨਾ ਕਰੋ ਬਾਤ।
अच्छा नहीं अगला जो है नहीं बगैर पूछे सौदा बदले जो है नहीं भाई पैंतीस की चौंतीस की पैंतीस की छत्तीस की अगला करेगा। इस चीज को बंदे को सामने वाले को पूछ तो लिया भाई कहाँ तक की है कि जहाँ तक का लगा मन हो तो कैसा कत्ती का लगा था हाँ कत्ती का लगा था
ਆਪਨੇ 31 ਤੱਕ ਲਗਾਇਆ ਥਾ। ਬਸ ਚੁੱਪ ਕਰ ਜਾਓ ਚੁੱਪ ਕਰ ਜਾਓ।
ਇਹ ਜੀ ਇਹਨਾਂ 31 ਤੋਂ ਕਰਕੇ ਇਹਨੇ 32
पैसे
ਹਲੋ ਹੜ ਦੋ
ਕਰਤਾ 32 ਕਰਤਾ
ਬਾਈ ਜੀ ਇੱਕ ਮਿੰਟ ਇੱਕ ਮਿੰਟ ਹੁਣ ਜਾਂ ਤਾਂ ਤੁਸੀਂ ਮੂਹਰੇ ਆ ਜਾਓ ਜਾਂ ਇਹਨੂੰ ਮੂਹਰੇ ਕਰ ਮੈਂ ਤੁਹਾਤੋਂ ਨਹੀਂ ਪੁੱਛਣਾ ਮੈਂ ਇਹਨੂੰ ਪੁੱਛਣਾ ਬਾਈ ਜੀ ਤੁਹਾਡੀਆਂ ਬੱਕਰੀਆਂ ਉਹ
ਸੁਣ ਲਈ ਬੱਤੀ ਕਰਕੇ ਇਹ ਬੱਤੀ ਕਰ ਗਿਆ ਸਾਡੇ ਸਾਡੇ ਬੱਤੀ ਦੀ ਕਰ ਗਿਆ।
ਹਾਂਜੀ ਹਾਂਜੀ ਬੱਕਰੀਆਂ ਵੇਚਦੀ ਜੀ ਇਕੱਠੀਆਂ ਜੀ ਆਇਆ ਦੀਪੀ
ਉਹਨਾਂ ਦੀਆਂ। ਆ ਜਾਓ ਉਰੇ ਆ ਜਾਓ ਉਰੇ ਆ ਜਾਓ। ਰਾਜੂ ਹਟੀ ਪਿੱਛੇ ਨੂੰ।
ਲਓ ਜੀ
ਇੱਧਰ ਫੜ ਬੱਕਰੀਆਂ ਉਰੇ ਕਰ।
ਲੈ ਉਹਦੇ ਵਿਚਾਰੇ ਕਰ।
ਇੱਧਰ ਨੂੰ ਕਰੀ ਕਰਾਂ ਉਰੇ। ਆ ਫੜ ਬਾਈ ਬੱਕਰੀਆਂ।
ਫੜ।
ਬੱਕਰੀਆਂ ਦੀ ਸਹੁੰ ਖਾ ਕੇ ਕਹਿ ਵੀ ਕਿਸੇ ਨੇ ਪੈਸੇ ਕੀਤੇ ਸੀ ਬੱਕਰੀਆਂ ਪਕਾਉਣ ਨੂੰ?
ਨਹੀਂ ਜੀ ਕੌਣ ਨਹੀਂ ਕੀਤਾ ਜੀ? ਕਿਸੇ ਨੂੰ 10 ਰੁਪਏ ਵੀ ਨਹੀਂ ਕੀਤੇ।
ਕਿਸੇ ਨੂੰ ਕੀਤੇ ਤਾਂ ਨਹੀਂ?
ਨਾ ਜੀ ਨਾ।
ਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਲਾਇਆ 35000 ਇਹ ਕੋਲੇ ਸੀਗਾ?
ਇਹ ਜਦੋਂ 33.5 ਤੇ ਜਾ ਕੇ ਗੱਲ ਖੜ ਗਈ ਦਲਾਲ ਨੇ ਥੱਲੇ ਹੱਥ ਲਾਇਆ ਬੱਚੇ ਦੇ ਇੱਕ ਮਿੰਟ ਜੀ ਗੱਲ ਸੁਣਿਓ।
मैं बच गया मैं बच गया था बत्ती मैं मैं बच गया
ਕੌਣ ਬਾਬਾ ਸੀਗਾ?
ਨਹੀਂ ਕੋਈ ਨਹੀਂ ਭੱਜਿਆ ਜੀ ਕੋਲੇ ਖੜ ਕੇ ਸੌਦਾ ਚੱਲਦਾ ਇੱਕ ਮਿੰਟ ਗੱਲ ਸੁਣਿਓ ਜਦੋਂ 33.5 ਤੇ ਗਏ ਕਹਿੰਦਾ ਵੀ ਬੱਕਰੀਆਂ ਤੇਰੀਆਂ ਦੋਨੇ ਖਾਲੀ ਆ।
था नहीं मैं वहां चला गया था पहली बात सच्ची ईमानदारी गल करिए नहीं
ਇੱਕ
ਉਹ ਤਾਂ ਯਾਰ ਹੁਣ ਲਵੇ ਆਉਂਦੇ ਆ
मेरी गल
ਮਿੰਟ ਗੱਲ ਤਾਂ ਸੁਣਿਓ ਇੱਕ ਮਿੰਟ
ਪੈਸੇ
मे, मेरे ਵੀਰ ਗੱਲ
ਗੱਲ ਤਾਂ ਸੁਣਿਓ। ਇਹ ਕਹਿੰਦਾ ਵੀ 33500 ਰੁਪਈਆ ਕਰਕੇ ਕਹਿੰਦਾ ਇੱਕ ਮਿੰਟ 33.5 ਕਰਕੇ ਕਹਿੰਦਾ ਬੱਕਰੀਆਂ ਤੇਰੀਆਂ ਦੋਨੇ ਖਾਲੀ ਆ। ਮੈਂ ਕਿਹਾ ਮੈਨੂੰ ਨਹੀਂ ਪਤਾ। ਇਹਨੇ ਜਿਹਦੇ ਘਰ 34 ਕਰਤਾ ਇਹਨੇ ਫੜ ਕੇ 35 ਕਰਤਾ। ਇਹ ਕਹਿੰਦਾ ਮਹਿੰਗੀਆਂ ਲੱਗਦੀਆਂ ਬਸ ਇੰਨੀ ਗੱਲ ਕਹੀ ਆ ਹਾਂ
ਮੇਰੀ ਮੇਰੇ ਮੇਰੀ ਗੱਲ ਸੁਣ। ਜ- ਜ- ਨਹੀਂ ਜਦੇ ਨਾਲ
ਇਹਨੂੰ ਬਾਬ ਇਹ ਰਾਜੂ ਭਾਈ ਨੂੰ ਅੰਕਲ ਨੂੰ ਇਹਨੂੰ
ਸਾਈ
ਆ ਤਾਂ ਗੱਬਣ
ਕਿਹਾ ਇਹਨਾਂ ਨੇ ਚਾਚੇ ਨੂੰ ਇਹਨੂੰ ਕਿਹਾ ਵਾ ਫੇਰ ਰੇਟ ਵਧਾਇਆ ਉਹਨੇ ਵੀ ਤੂੰ ਕਰ ਕੁਛ।
ਹਾਂ ਕਰ ਕੁਛ।
ਫੇਰ ਉਹਨੇ ਰੇਟ ਵਧਾਇਆ ਉਦਾਂ ਨਹੀਂ ਰੇਟ ਵਧਾਇਆ।
नहीं मैंने कहा कर कुछ
ਇਹਨੇ ਕਿਹਾ ਇਹਨੇ ਬਾਈ ਨੇ ਕਿਹਾ ਇਹਨੂੰ ਫੇਰ ਵਧਾਇਆ।
ਉਹ ਕੋਈ ਹੈ ਨਹੀਂ ਕਹਿੰਦਾ ਕੁਛ
नहीं सद्दी कहा मैंने कर कुछ
ਇਹ ਹਾਜੀ ਸਾਹਿਬ ਆਪਾਂ
ਕਰ ਪਈ
हेलो ਮੇਰੀ ਗੱਲ नहीं ਚਾਚਾ ਮੇਰੀ ਗੱਲ बाबा जी मेरी गल सुनो बकरी बकरी लूंगा एक लाख रुपए की थूक के चाटने का नहीं बिल्कुल भी।
ਪਰਮਾਤਮਾ ਨੂੰ ਜਾਨ ਦੇਣੀ ਆ ਰੌਲਾ ਨਾ ਪਾਓ। ਜੇ ਤਾਂ ਸੌਦਾ ਕੀਤਾ ਤਾਂ ਬੱਕਰੀਆਂ ਲੈ ਕੇ ਜਾਓ ਪੈਸੇ ਦਿਓ। ਹਾਂ
ਸਹੀ ਗੱਲ ਸੱਚ ਬੋਲ
ठीक है नहीं? जब इनने जाने तैतीस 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 साढ़े तैतीस कहा ना मैं पच गया। मैं पाक के चला गया।
ਤੂੰ ਸਾਢੇ 33 ਦਾ ਲੈਣਾ।
है नहीं मैं पच गया था मगर नहीं
ਨਹੀਂ ਨਹੀਂ ਆਪਾਂ ਨਹੀਂ ਦੇਣੀ ਬਾਪਾ ਜੀ ਨਹੀਂ ਦੇਣੀਆਂ ਨਹੀਂ
ਫੇਰ ਰੌਲਾ ਨਾ ਪਾਓ ਯਾਰ ਬਸ ਚਲੋ ਨਿਬੜਿਆ ਕੰਮ
हाँ
ਨਹੀਂ ਦੇਣੀਆਂ
ਹੁਣ ਸੌਦਾ ਨਾ ਕਰਵਾਇਓ
ਇਹ ਤਾਂ ਸਾਢੇ ਤੇਤੀ ਚੋਂ ਵੀ ਭੱਜ ਗਿਆ।
ਨਹੀਂ ਦੇਣੀਆਂ ਹੀ ਨਹੀਂ
ਹੁਣ ਇਹਨੂੰ ਤਾਂ ਸੌਦਾ
नहीं
ਤੈਨੂੰ ਸਾਢੇ ਤੇਤੀ ਦੇ ਦਵਾਈਏ।
ਨਾ ਕਰਵਾਇਓ
ਉਹ ਨਹੀਂ ਦੇਣੀਆਂ ਜੀ ਆਪਾਂ ਨਹੀਂ ਦੇਣੀਆਂ
अरे वो हजार पंद्रह ही कर ली है ये राजू क्या बात है ना तो वो चक्कर
ਆ ਗੱਬੜ ਆ ਯਾਰ
ਬਾਬਾ ਗੱਬਣਾ ਨੇ ਬੱਕਰੀਆਂ ਦੋਨੇ ਗੱਬਣਾ ਨੇ।
नहीं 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 मैंने
ਦੋਨੇ ਗੱਬਣਾ ਨੇ।
ਗੱਬਣਾ ਕਰਕੇ।
ਹਟ ਜਾ ਬਈ ਹੁਣ ਤੂੰ ਪਿੱਛੇ ਹਟ ਜਾ।
ਰੌਲਾ ਨਾ ਪਾਇਆ ਕਰੋ ਹਾਜੀ ਸਾਹਿਬ।
ਤੂੰ ਪਿੱਛੇ ਹਟ ਜਾ।
ਇੱਕ ਮਿੰਟ ਪਤਾ ਪਤਾ ਕੀ ਗੱਲ ਆ?
पीछे हट गया मैं ले
ਇੱਧਰ ਸੁਣ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਹੁਣ ਇਹ ਬੰਦੇ ਕਿੰਨੇ ਖੜੇ ਆ?
ਰਿਆਸਤ ਨਹੀਂ ਆ ਜਾ ਉਰੇ
ਪਹਿਲਾਂ ਤਾਂ ਇਹਨਾਂ ਨੇ ਬੱਕਰੀ ਦੇ ਸੌਦੇ ਚ ਰੌਲਾ ਪਾਉਣਾ। ਉਸ ਤੋਂ ਬਾਅਦ ਪਤਾ ਕੀ ਕਰਨਾ? ਫਿਰ ਲਿਖਾਈ ਪਿੱਛੇ ਉੱਥੇ ਜਾ ਕੇ ਲੜਨਾ। 100 ਰੁਪਈਏ ਖਾਤਰ।
ਗੱਲ ਕਲੀਅਰ ਕਰਿਆ ਕਰੋ।
ਗੱਲ ਨਹੀਂ ਕਲੀਅਰ ਕਰਦੇ ਸੌਦਾ ਕਰ ਲੈਣਾ ਕੁਛ ਤਾਂ ਗਲਤੀ ਮੈਂ ਮੂੰਹ ਤੇ ਕਹਿਣਾ ਸਾਡੇ ਦਲਾਲਾਂ ਦੀ। ਜਦੋਂ ਇੱਕ ਮਿੰਟ ਬਾਈ ਤੁਸੀਂ ਨਾ ਬੋਲ ਜਦੋਂ ਤੁਸੀਂ ਸੌਦਾ ਹੋ ਗਿਆ ਵੀ
ਨਹੀਂ ਇੱਕ ਮਿੰਟ ਇੱਕ ਮਿੰਟ
भागना
ਜਦੋਂ ਕੋ ਬਾਈ ਆਪੋ ਆਪਣੀ ਲਿਖਾਈ ਕਰਾਓ ਲਿਆਓ ਕੱਢੋ 100 100 ਰੁਪਈਆ ਤੇ ਤੇ ਚਲੋ ਜਾ ਕੇ ਲਿਖਾਈ ਕਰਾਓ।
ਕਹਿੰਦੇ ਆ ਜੀ ਅਸੀਂ ਇਹ ਗੱਲ ਅਗਲੇ ਨੂੰ।
ਨਾ ਜੀ ਕਹਿੰਦੇ ਆਗੇ
ਇੱਥੋਂ ਇੱਥੋਂ ਚਲੇ ਜਾਂਦੇ ਆ ਆ ਲਿਖਿਓ ਬਾਬਾ ਜੀ ਬੱਕਰੀ ਜਿਹੜਾ ਲੈਣ ਵਾਲਾ
ਅਸੀਂ ਕਹਿੰਦੇ ਆ ਇਹ ਗੱਲ ਅਗਲੇ ਨੂੰ ਵੀ ਲਿਖਾਈ ਕਰਾਓ।
ਮੇਰੀ ਜਿਹੜੀ ਮਰਜ਼ੀ ਵੀਡੀਓ ਦੇਖ ਲਓ ਮੈਂ ਕਹਿੰਦਾ ਲਾ ਭਾਈ ਲਿਖਾਈ ਆਪੋ ਆਪਣੀ ਹੈ
ਨਹੀਂ ਜੀ ਮੈਂ ਤਾਂ ਦੇਣੇ ਨਹੀਂ ਕਈ ਵਾਰੀ ਵੇਚਣ ਵਾਲਾ ਕਹਿ ਦਿੰਦਾ ਮੈਂ ਤਾਂ ਦੇਣੇ ਨਹੀਂ ਜੀ। ਉਹ ਦੱਸੋ ਭਰਿਓ ਮਾਰ ਤੋਂ ਮੰਡੀ 100 ਰੁਪਈਏ ਨਾਲ ਚੱਲਦੀ ਆ।
ਕਿਉਂ ਨਹੀਂ ਦੇਣੇ ਹਾਂ।
ਕੋਈ ਫਾਲਤੂ ਖਰਚਾ ਨਹੀਂ ਆਪਾਂ ਲੈਂਦੇ।
ਹਾਂ
ਠੀਕ ਹੈ ਜਿੰਨੇ ਵੀ ਵੀਰ ਸੁਣਦੇ ਹੋ ਜਾਂ ਵੀਡੀਓ ਦੇਖਦੇ ਹੋ ਉਹ ਆਪਣਾ ਸੌਦਾ ਕਲੀਅਰ ਕਰਕੇ ਲਿਖਾਈ ਦਾ ਇੱਥੇ ਹੀ ਨਿਬੇੜ ਕੇ ਕਾਊਂਟਰ ਤੇ ਫੇਰ ਜਾਇਆ ਕਰੋ ਹੁਣ ਤੁਸੀਂ ਦਬਾਓ ਇੱਕ ਨੂੰ ਦਬਾਉਂਦੇ ਹੋ ਸਿੱਧੀਆਂ।
ਫੇਰ ਜਾਇਆ ਕਰੋ।
ਆਏ ਹਾਲੋ ਬਿਮਾਰੀਆਂ ਲਊ ਓਏ
ਆ ਵੀ ਰਿਆਸਤ
ਉਹ ਮੈਂ ਕੀ ਕਰਨੀ ਆ ਫੋਟੋ ਥੋੜਾ ਮੈਂ ਇਹ ਜਿਹੀਆਂ ਚੀਜ਼ਾਂ
ਲੈ
ਅੱਜ ਅਸੀਂ ਮੇਲੇ 'ਚ ਬੜੇ ਹੋਏ ਆ ਅੱਜ ਬੱਕਰੀਆਂ ਖਰੀਦਦਾਰੀ 'ਚ ਨਹੀਂ
ਕਿੱਥੋਂ ਲੈਣਾ ਮੈਂ ਨਾ ਮੇਲੇ ਮੇਰੀ ਦੂਸਰੀ ਗੱਲ ਇਹ ਜਿਹੀ ਚੀਜ਼ ਥੋੜੋ ਲੈਣੀ ਯਾਰ ਮੈਂ ਉਸ ਹਿਸਾਬ ਨਾਲ।
ਤੁਸੀਂ ਮੇਲੇ 'ਚ ਅਸੀਂ ਮੰਡੀ 'ਚ ਵੜੇ ਹੋਏ ਆ।
ਹਾਂ ਅੱਜ ਤੁਸੀਂ ਮੰਡੀ ਦੇ ਮਾਲਕ ਹੋ।
ਕੰਮ ਤਾਂ ਕਰਨਾ ਹੀ ਆ ਅਸੀਂ।
ਹਾਂ
ਚਲੋ ਆ ਦਿਖਾਈ ਮਾੜਾ ਜਿਹਾ।
ਆ ਜਾ ਬਾਈ।
ਸੌਦਾ ਨਾ ਕਰਾਇਆ
ਇਧਰ ਕਰ ਬਾਈ ਇਹੋ ਜਿਹੇ ਦਾ ਸੌਦਾ ਨਾ ਕਰਾਈ ਓਏ
ਦਿਖਾਈ ਮੜਾ
ਨਾ ਕਰਾਉਂਦੇ ਨਹੀਂ ਭਾਈ ਇੱਥੇ ਖੜ ਜਾ
ਇਹਦਾ ਸੌਦਾ ਜੇ ਤੂੰ ਕਰਾਉਂਦਾ ਫਸ ਗਿਆ ਮੈਨੂੰ ਮੈਂ ਇਹਦੇ ਲਈ ਖੁੰਡੀ ਹੈ ਤੇ ਮੇਰੇ ਲਈ ਥੱਪੜ ਹੈ।
ਤੇ ਮੇਰੇ ਕੋਲੇ ਖੁੰਡੀ ਐ।
ਓਏ ਐਂ ਕਰ ਬਾਈ ਇੱਥੇ ਖੜ ਜਾ।
ਤੇ ਇਹਦੀ ਖੁੰਡੀ ਹੈ।
ਹਾਂ ਇੱਥੇ ਪਾ ਕੇ ਐ ਖਿੱਚ ਲਾਂਗੇ।
ਉਹ ਲਿਆ ਗਾ ਖੜ ਜਾ ਓਏ ਓਏ
ਆ ਫੋਨ ਚੱਕ ਲੈ ਰਾਜੂ ਫੋਨ ਆਈ ਜਾਂਦਾ।
ਹੈ ਕੱਟਦਾ ਨੇ ਫੋਨ ਅਜੇ।
ਆ ਬੱਕਰੀਆਂ ਦਿਖਾ ਲੈ ਭਾਰੀ ਨੇ।
ਐਂ ਕਰ ਆ ਬੱਲੇ ਨਾ ਗਾਗ ਹੋਰ ਵੇਚਾਂ ਬੱਕਰੀਆਂ।
ਹਾਂ ਵੇਚਾਂਗੇ।
ਫੋਨ ਤਾਂ ਹੀ ਪਤਾ ਨਹੀਂ ਰਾਜੂ।
ਕੋਲ।